ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਆ ਕਰੋ, ਕਿਉਂਕਿ ਅੱਜ ਦੀ ਵੀਡੀਓ ਦੀ ਜੋ ਜਾਣਕਾਰੀ ਹੈ ਇਹ ਤੁਹਾਡੇ ਬਹੁਤ ਹੀ ਕੰਮ ਆਵੇਗੀ। ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਕਿ ਸਾਨੂੰ ਆਪਣੇ ਦਿਨ ਦੀ ਸ਼ੁਰੂਆਤ ਕਿਸ ਤਰ੍ਹਾਂ ਕਰਨੀ ਚਾਹੀਦੀ ਹੈ ਤਾਂ ਜੋ ਸਾਡਾ ਪੂਰਾ ਦਿਨ ਬਹੁਤ ਹੀ ਸੋਹਣਾ ਲੰਘੇ। ਤੇ ਅੱਜ ਦੀ ਵੀਡੀਓ ਵਿੱਚ ਆਪਣੇ ਪੂਰੇ ਦਿਨ ਨੂੰ ਸੋਹਣਾ ਬਣਾਉਣ ਦੇ ਲਈ, ਆਪਣੇ ਦਿਨ ਦੀ ਚੰਗੀ ਸ਼ੁਰੂਆਤ ਕਰਨ ਦੇ ਲਈ ਸੰਗਤ ਜੀ ਕੁਝ ਛੋਟੇ-ਛੋਟੇ ਨੁਕਤੇ ਤੁਹਾਡੇ ਨਾਲ ਸਾਂਝੇ ਕਰਨ ਜਾ ਰਹੇ ਹਾਂ। ਇਸ ਕਰਕੇ ਆਪ ਜੀ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ। ਆਪਾਂ ਅੱਜ ਦੇ ਨਾਲ ਜੋ ਵੀ ਨੁਕਤੇ, ਜੋ ਵੀ ਗੱਲਬਾਤ ਆਪਾਂ ਤੁਹਾਡੇ ਨਾਲ ਅੱਜ ਸਾਂਝੀ ਕਰਾਂਗੇ, ਇਹ ਕਿਸੇ ਪ੍ਰਕਾਰ ਦਾ ਸੰਗਤ ਜੀ ਕੋਈ ਵੀ ਵਹਿਮ ਜਾਂ ਭਰਮ ਨਹੀਂ ਹੈ, ਇਹਦੇ ਪਿੱਛੇ ਤਰਕ ਹੈ। ਇਸ ਕਰਕੇ ਪੂਰਾ ਵੀਡੀਓ ਨੂੰ ਜ਼ਰੂਰ ਸੁਣੋ। ਜੇਕਰ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਲਾਈਕ ਅਤੇ ਸ਼ੇਅਰ ਕਰ ਦੇਣਾ ਜੀ, ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਲਗਵਾ ਦੇਣਾ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸੰਗਤ ਜੀ, ਵਿਦਵਾਨ ਪੁਰਖ ਅਕਸਰ ਹੀ ਕਹਿ ਦਿੰਦੇ ਹੁੰਦੇ ਸਨ ਕਿ ਆਪਣੇ ਦਿਨ ਦੀ ਸ਼ੁਰੂਆਤ ਸਾਡੇ ਪੂਰੇ ਦਿਨ ਨੂੰ ਪ੍ਰਭਾਵਿਤ ਕਰਦੀ ਹੈ। ਜੋ ਵਿਚਾਰ, ਜੋ ਖਿਆਲ ਸਵੇਰੇ ਸਵੇਰ ਉੱਠਦਿਆਂ ਸਾਰ ਸਾਡੇ ਮਨ ਵਿੱਚ ਆ ਜਾਂਦੇ ਹਨ, ਉਹ ਪੂਰਾ ਦਿਨ ਸਾਡੇ ਮਨ ਨੂੰ ਪ੍ਰਭਾਵਿਤ ਕਰਦੇ ਹਨ। ਉਹਨਾਂ ਵਿਚਾਰਾਂ ਦਾ, ਉਹਨਾਂ ਖਿਆਲਾਂ ਦਾ ਅਸਰ ਪੂਰਾ ਦਿਨ ਸਾਡੇ ਮਨ 'ਤੇ ਰਹਿੰਦਾ ਹੈ, ਸਾਡੇ ਕੰਮਾਂ ਕਾਰਾਂ 'ਤੇ ਪੈਂਦਾ ਹੈ। ਸੋ ਇਸ ਕਰਕੇ ਸਾਨੂੰ ਆਪਣੇ ਦਿਨ ਦੀ ਸ਼ੁਰੂਆਤ ਚੜ੍ਹਦੀ ਕਲਾ ਦੇ ਨਾਲ ਕਰਨੀ ਚਾਹੀਦੀ ਹੈ ਤਾਂ ਜੋ ਸਾਡਾ ਪੂਰਾ ਦਿਨ ਹੀ ਬੜਾ ਸੋਹਣਾ ਲੰਘੇ, ਚੜ੍ਹਦੀ ਕਲਾ ਦੇ ਨਾਲ ਲੰਘੇ, ਜਿਸ ਦੇ ਕਾਰਨ ਸਾਡੇ ਮਨ ਦੇ ਵਿੱਚ ਕਿਸੇ ਪ੍ਰਕਾਰ ਦਾ ਕੋਈ ਦੁੱਖ, ਕੋਈ ਪਰੇਸ਼ਾਨੀ ਵਾਲੀ ਗੱਲ ਨਾ ਆਵੇ। ਕਿਸੇ ਦੇ ਗੁੱਸਾ ਆ ਗਿਆ ਤਾਂ ਸੰਗਤ ਜੀ ਫਿਰ ਸਾਡਾ ਪੂਰਾ ਦਿਨ ਗੁੱਸੇ ਵਿੱਚ ਲੰਘੇਗਾ, ਚਿੰਤਾ ਵਿੱਚ ਲੰਘੇਗਾ। ਸੋ ਇਸ ਕਰਕੇ ਸਵੇਰੇ ਸਵੇਰ ਕਹਿੰਦੇ ਕਿ ਆਪਣੇ ਦਿਨ ਦੀ ਸ਼ੁਰੂਆਤ ਪਰਮਾਤਮਾ ਦੇ ਨਾਮ ਤੋਂ ਕਰੋ। ਸਵੇਰ ਦੇ ਸਮੇਂ ਪਹਿਲਾਂ 5-10 ਮਿੰਟ ਆਪਣੇ ਮਨ ਦੇ ਵਿੱਚ ਕੋਈ ਵੀ ਮਾੜਾ ਖਿਆਲ, ਨੈਗੇਟਿਵ ਖਿਆਲ ਨਾ ਆਉਣ ਦਿਓ ਤੇ ਬਸ ਉੱਠਦਿਆਂ ਸਾਰ ਪਰਮਾਤਮਾ ਜੀ ਨੂੰ ਯਾਦ ਕਰੋ। ਜਿਸ ਵੀ ਪਰਮਾਤਮਾ ਨੂੰ ਤੁਸੀਂ ਮੰਨਦੇ, ਜਿਸ ਵੀ ਧਰਮ ਦੇ ਵਿੱਚ ਹੋ, ਜਿਸ ਵੀ ਪਰਮਾਤਮਾ ਦੇ ਨਾਮ ਦੇ ਨਾਲ ਤੁਸੀਂ ਵਾਹਿਗੁਰੂ ਨੂੰ ਯਾਦ ਕਰਦੇ ਹੋ, ਸੱਚੇ ਪਾਤਸ਼ਾਹ ਜੀ ਨੂੰ ਯਾਦ ਕਰਦੇ ਹੋ, ਉਹੀ ਨਾਮ ਦਾ ਜਾਪ ਕਰਨਾ ਸ਼ੁਰੂ ਕਰ ਦਿਓ। ਸਿੱਖ ਧਰਮ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਨੇ ਸਾਨੂੰ ਗੁਰੂ ਮੰਤਰ ਦਿੱਤਾ ਹੈ, mool mantar ਦਿੱਤਾ ਹੈ। ਤੁਹਾਡਾ ਜੋ ਮਨ ਚਾਹੇ ਤੁਸੀਂ ਜਪ ਸਕਦੇ ਹੋ, ਭਾਵੇਂ ਗੁਰੂ ਮੰਤਰ ਤੇ ਭਾਵੇਂ ਵਾਹਿਗੁਰੂ ਜੀ ਦਾ ਸਿਮਰਨ ਕਰ ਲਓ, ਚਾਹੇ ਤੁਸੀਂ mool mantar ਜੀ ਦਾ ਜਾਪ ਹੀ ਕਰ ਲਵੋ।
ਜਾਂ ਜਿਸ ਵੀ ਨਾਮ ਦੇ ਨਾਲ ਤੁਸੀਂ ਮਾਲਕ ਨੂੰ ਯਾਦ ਕਰਦੇ ਹੋ ਉਹ ਨਾਮ ਦਾ ਜਾਪ ਕਰੋ, ਜਾਂ ਫਿਰ ਮਾਲਕ ਦੀਆਂ ਦਿੱਤੀਆਂ ਹੋਈਆਂ ਦਾਤਾਂ ਦੇ ਲਈ ਉਹਨਾਂ ਦਾ ਧੰਨਵਾਦ ਕਰੋ, ਉਹਨਾਂ ਦਾ ਸ਼ੁਕਰਾਨਾ ਕਰੋ। ਮਾਲਕ ਦਾ ਸ਼ੁਕਰਾਨਾ ਕਰਨਾ ਵੀ ਬੰਦਗੀ ਕਰਨ ਦਾ, ਮਾਲਕ ਨੂੰ ਯਾਦ ਕਰਨ ਦਾ ਢੰਗ ਤਰੀਕਾ ਹੈ। ਸੋ ਸਾਧ ਸੰਗਤ ਜੀ, ਮੁੱਖ ਦੀ ਗੱਲ ਇਹ ਹੈ ਕਿ ਦਿਨ ਦੀ ਸ਼ੁਰੂਆਤ ਪਰਮਾਤਮਾ ਦੇ ਨਾਮ ਤੋਂ ਕਰਨੀ, ਤੁਸੀਂ ਕਿਸੇ ਵੀ ਤਰੀਕੇ ਦੇ ਨਾਲ ਕਰ ਲਓ। ਉਸ ਤੋਂ ਬਾਅਦ ਕਹਿੰਦੇ ਕਿ ਸਵੇਰੇ ਉੱਠਦਿਆਂ ਸਾਰ ਇਸ਼ਨਾਨ ਜ਼ਰੂਰ ਕਰੋ, ਕਿਉਂਕਿ ਜਦੋਂ ਆਪਾਂ ਇਸ਼ਨਾਨ ਕਰ ਲੈਂਦੇ ਹਾਂ ਤਾਂ ਸਾਡੇ ਸਰੀਰ ਦਾ ਸਾਰਾ ਆਲਸ, ਸੁਸਤੀ ਦੂਰ ਹੋ ਜਾਂਦੀ ਹੈ। ਸਵੇਰੇ ਸਵੇਰ ਦਾ ਇਸ਼ਨਾਨ ਬਹੁਤ ਹੀ ਫਲਦਾਇਕ ਹੁੰਦਾ ਹੈ। ਇਸ ਤੋਂ ਬਾਅਦ ਕਹਿੰਦੇ ਕਿ ਸਵੇਰੇ ਸਵੇਰੇ ਆਪਣੇ ਆਪ ਨੂੰ ਪੋਜ਼ੀਟਿਵ ਮੈਸੇਜ ਦਿਓ, ਚੰਗੇ ਸੁਨੇਹੇ ਦਿਓ, ਜਿਵੇਂ ਕਿ ਮੈਂ ਬਹੁਤ ਤਾਕਤਵਰ ਹਾਂ, ਮੈਂ ਸ਼ਕਤੀਸ਼ਾਲੀ ਹਾਂ, ਪਰਮਾਤਮਾ ਜੀ ਦਾ ਮਿਹਰ ਭਰਿਆ ਹੱਥ ਮੇਰੇ ਸਿਰ 'ਤੇ ਹੈ। ਮਤਲਬ ਜੋ ਕਿ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਬਣਨਾ ਚਾਹੁੰਦੇ ਹੋ ਜਾਂ ਜੋ ਚੀਜ਼ਾਂ ਤੁਸੀਂ ਪ੍ਰਾਪਤ ਕਰਨਾ ਚਾਹੁੰਦੇ ਹੋ, ਉਹਨਾਂ ਚੀਜ਼ਾਂ ਨੂੰ ਆਪਣੇ ਕੋਲ ਹੋਣ ਦਾ ਅਹਿਸਾਸ ਕਰੋ, ਉਹਨਾਂ ਚੀਜ਼ਾਂ ਨੂੰ ਆਪਣੇ ਕੋਲ ਮਹਿਸੂਸ ਕਰੋ, ਉਹਨਾਂ ਚੀਜ਼ਾਂ ਨੂੰ ਜਿਵੇਂ ਕਿ ਤੁਸੀਂ ਉਹਨਾਂ ਨੂੰ ਵਰਤ ਰਹੇ ਹੋ, ਇੱਦਾਂ ਸਮਝੋ। ਕਹਿੰਦੇ ਕਿ ਜਦੋਂ ਆਪਾਂ ਸਵੇਰੇ ਸਵੇਰੇ ਇਸ ਤਰ੍ਹਾਂ ਮਹਿਸੂਸ ਕਰਦੇ ਹਾਂ, ਸਾਡਾ ਮਨ ਅੰਦਰੋਂ ਹੀ ਅੰਦਰ ਖੁਸ਼ ਹੁੰਦਾ ਹੈ, ਸਾਡੇ ਮਨ ਨੂੰ ਇਹ ਮੈਸੇਜ ਮਿਲਦਾ ਹੈ। ਸੋ ਇਸ ਲਈ ਕਹਿੰਦੇ ਕਿ ਸਵੇਰੇ ਸਵੇਰੇ ਉਹ ਮੈਸੇਜ ਆਪਣੇ ਮਨ ਨੂੰ ਦਿਓ ਜੋ ਤੁਸੀਂ ਬਣਨਾ ਚਾਹੁੰਦੇ ਹੋ, ਜੋ ਤੁਸੀਂ ਪ੍ਰਾਪਤ ਕਰਨਾ ਚਾਹੁੰਦੇ ਹੋ, ਕਿਉਂਕਿ ਮਨ ਦੇ ਵਿੱਚ ਜੋ ਜਾਣਕਾਰੀ ਜਾਂਦੀ ਹੈ ਅਸੀਂ ਉੱਦਾਂ ਦੇ ਹੀ ਕੰਮ ਕਰਨੇ ਸ਼ੁਰੂ ਕਰ ਦਿੰਦੇ ਹਾਂ। ਉਸ ਤੋਂ ਬਾਅਦ ਕਹਿੰਦੇ ਕਿ ਕੁਝ ਸਮਾਂ ਸਵੇਰੇ ਸਵੇਰ ਦੀ ਸੈਰ ਕਸਰਤ ਜ਼ਰੂਰ ਕਰੋ, ਇਹਦੇ ਨਾਲ ਸਦਾ ਸਰੀਰ ਤੰਦਰੁਸਤ ਰਹੇਗਾ। ਸਵੇਰੇ ਸਵੇਰ ਦਾ ਮਤਲਬ ਆਪਣੇ ਤਨ ਅਤੇ ਮਨ ਦੀ ਤੰਦਰੁਸਤੀ ਵੱਲ ਧਿਆਨ ਦੇਣਾ ਹੈ। ਸਵੇਰੇ ਸਵੇਰ ਉੱਠਦਿਆਂ ਸਾਰ ਗੁਰਦੁਆਰਾ ਸਾਹਿਬ ਜੇ ਅਸੀਂ ਕੁਝ ਸਮਾਂ ਸੰਭਾਲ ਲਈਏ ਤਾਂ ਸਾਡਾ ਤਨ ਮਨ ਦੋਵੇਂ ਹੀ ਤੰਦਰੁਸਤ ਰਹਿੰਦੇ ਹਨ। ਮਨ ਦੀ ਖੁਰਾਕ ਭਜਨ ਬੰਦਗੀ ਅਤੇ ਤਨ ਦੀ ਖੁਰਾਕ ਚੰਗਾ ਭੋਜਨ। ਸਵੇਰ ਦੀ ਸੈਰ, ਕਸਰਤ, ਇਹ ਸਾਰੀਆਂ ਆਦਤਾਂ ਅਪਣਾਓ। ਕਹਿੰਦੇ ਪੁਰਾਣੇ ਵੇਲਿਆਂ ਦੇ ਵਿੱਚ ਜਦੋਂ ਸਾਡੇ ਬਜ਼ੁਰਗ ਸਵੇਰੇ ਸਵੇਰੇ ਉੱਠਦੇ ਸਨ ਤਾਂ ਉੱਠਦਿਆਂ ਸਾਰ ਕਹਿੰਦੇ ਕਿ ਪਹਿਲਾਂ ਉਹਨਾਂ ਨੇ ਇਸ਼ਨਾਨ ਕਰਨਾ, ਫਿਰ ਇਸ਼ਨਾਨ ਕਰਕੇ ਨਿਤਨੇਮ ਕਰਨਾ, ਭਾਵ ਕਿ ਵਾਹਿਗੁਰੂ ਜੀ ਨੂੰ ਯਾਦ ਕਰਨਾ। ਜੇ ਕੋਈ ਜ਼ਰੂਰੀ ਕੰਮ ਧੰਦੇ ਹੁੰਦੇ ਤਾਂ ਉਹ ਕੰਮ ਕਰਦਿਆਂ ਹੋਇਆਂ ਵੀ ਨਾਲ ਨਾਲ ਵਾਹਿਗੁਰੂ ਜੀ ਦਾ ਜਾਪ ਜਾਂ ਫਿਰ ਜੋ ਵੀ ਗੁਰਬਾਣੀ ਦਾ ਸ਼ਬਦ ਪਾਠ ਕੰਠ ਹੁੰਦਾ ਹੈ ਉਹ ਪਾਠ ਕਰਦਿਆਂ ਹੋਇਆਂ, ਸ਼ਬਦ ਦਾ ਜਾਪ ਕਰਦਿਆਂ ਹੋਇਆਂ ਆਪਣਾ ਕੰਮ ਧੰਦਾ ਕਰਦੇ ਸਨ। ਅਤੇ ਨਿਤਨੇਮ ਕਰਨ ਤੋਂ ਬਾਅਦ ਜੋ ਵੀ ਘਰ ਦਾ ਜੀਅ ਘਰ ਦਾ ਮੁੱਖ ਦਰਵਾਜ਼ਾ ਖੋਲ੍ਹਦਾ ਸੀ, ਭਾਵੇਂ ਕੋਈ ਔਰਤ ਭਾਵੇਂ ਕੋਈ ਮਰਦ, ਕਹਿੰਦੇ ਕਿ ਦਰਵਾਜ਼ਾ ਖੋਲ੍ਹਦਿਆਂ ਸਾਰ ਉਹਨਾਂ ਨੇ ਪਰਮਾਤਮਾ ਦੇ ਅੱਗੇ ਇੱਕ ਅਰਦਾਸ ਬੇਨਤੀ ਕਰਨੀ, ਇੱਕ ਅਰਜ਼ੀ ਲਗਾਉਣੀ ਕਿ ਸਤਿਗੁਰ ਸੱਚੇ ਪਾਤਸ਼ਾਹ ਜੀ, ਇਸ ਘਰ ਪਰਿਵਾਰ ਦੇ ਸਿਰ ਦੇ ਉੱਤੇ ਹਮੇਸ਼ਾ ਆਪਣਾ ਮਿਹਰ ਭਰਿਆ ਹੱਥ ਰੱਖਣਾ, ਇਹ ਘਰ ਪਰਿਵਾਰ ਦੇ ਜੀਆਂ ਨੂੰ ਮਾੜੇ ਲੋਕਾਂ ਤੋਂ, ਮਾੜੀਆਂ ਸ਼ਕਤੀਆਂ ਤੋਂ ਬਚਾ ਕੇ ਰੱਖਣਾ, ਇਸ ਘਰ ਦੀ ਦਹਿਲੀਜ਼ ਦੇ ਅੰਦਰ ਕੋਈ ਵੀ ਮਾੜੀ ਸ਼ਕਤੀ, ਕੋਈ ਮਾੜਾ ਇਨਸਾਨ ਪ੍ਰਵੇਸ਼ ਨਾ ਕਰ ਪਾਵੇ। ਵਾਹਿਗੁਰੂ ਸੱਚੇ ਪਾਤਸ਼ਾਹ, ਇਸ ਘਰ ਦੇ ਵਿੱਚ ਜੋ ਵੀ ਜੀਅ ਆਵੇ, ਖੁਸ਼ੀਆਂ ਦੇ ਸੁੱਖ ਸੁਨੇਹੇ ਲੈ ਕੇ ਆਵੇ, ਆਪ ਜੀ ਦੇ ਨਾਮ ਦੇ ਸੁਨੇਹੇ ਲੈ ਕੇ ਆਵੇ, ਇਸ ਘਰ ਵਿੱਚੋਂ ਖੁਸ਼ੀ ਹੀ ਖੁਸ਼ੀ ਜਾਵੇ, ਕੋਈ ਵੀ ਜੀਅ ਇਸ ਘਰ ਦੇ ਵਿੱਚੋਂ ਨਿਰਾਸ਼ ਹੋ ਕੇ ਨਾ ਜਾਵੇ, ਦੁਖੀ ਹੋ ਕੇ ਨਾ ਜਾਵੇ। ਸਤਿਗੁਰ ਸੱਚੇ ਪਾਤਸ਼ਾਹ ਮਿਹਰ ਭਰਿਆ ਹੱਥ ਹਮੇਸ਼ਾ ਹੀ ਮੇਰੇ ਪਰਿਵਾਰ ਤੇ ਰੱਖਣਾ। ਕਹਿੰਦੇ ਜਦੋਂ ਸਵੇਰੇ ਸਵੇਰ ਕੋਈ ਅਰਦਾਸ ਬੇਨਤੀ ਕਰਨੀ ਤਾਂ ਆਪਣੇ ਮਨ ਨੂੰ ਇੱਕ ਪੋਜ਼ੀਟਿਵ ਸੁਨੇਹਾ ਮਿਲ ਜਾਂਦਾ ਸੀ ਤੇ ਪੂਰੇ ਪਰਿਵਾਰ ਨੂੰ ਇਹ ਮੈਸੇਜ ਮਿਲਦਾ ਸੀ ਕਿ ਸਾਡੀ ਰੱਖਿਆ ਦੀ ਅਰਦਾਸ ਬੇਨਤੀ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਲੱਗ ਗਈ ਹੈ। ਸੋ ਪੂਰਾ ਦਿਨ ਫਿਰ ਮਨ ਖਿੜਿਆ ਰਹਿੰਦਾ ਸੀ, ਮਨ ਦੇ ਵਿੱਚ ਵਿਚਾਰ ਚੱਲਦੇ ਸੀ ਕਿ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਮੇਰੇ ਘਰ ਵਿੱਚ ਚੰਗੇ ਹੀ ਲੋਕ ਆਉਣਗੇ, ਚੰਗੇ ਸੁਨੇਹੇ ਲੈ ਕੇ ਆਉਣਗੇ। ਮਤਲਬ ਇਹ ਕਿ ਆਪਣੇ ਆਪ ਨੂੰ ਸਵੇਰੇ ਸਵੇਰੇ ਇੱਕ ਪੋਜ਼ੀਟਿਵ ਊਰਜਾ, ਐਨਰਜੀ ਦੇ ਨਾਲ ਭਰਨ ਦਾ ਤਰੀਕਾ ਹੈ। ਫਿਰ ਉਸ ਤੋਂ ਬਾਅਦ ਕਹਿੰਦੇ ਕਿ ਘਰ ਦੀ ਸਾਫ਼ ਸਫਾਈ, ਫਿਰ ਉਸ ਤੋਂ ਬਾਅਦ ਕਹਿੰਦੇ ਕਿ ਆਪਣੇ ਘਰ ਦੇ ਮੁੱਖ ਦਰਵਾਜ਼ੇ ਦੀ ਸਾਫ਼ ਸਫਾਈ ਕਰਨੀ, ਘਰ ਦੇ ਵੀ ਅੱਗੇ ਬੀਬੀਆਂ ਨੇ ਪਾਣੀ ਤਰੌਂਕਣਾ, ਫਿਰ ਗੁਰੂ ਘਰੇ ਜਾਣਾ, ਗੁਰੂ ਘਰੇ ਜਾ ਕੇ ਸੇਵਾ ਕਰਨੀ, ਸਿਮਰਨ ਕਰਨਾ। ਜੇਕਰ ਸਾਡੇ ਘਰ ਦੀ ਸ਼ੁਰੂਆਤ ਇਸ ਤਰੀਕੇ ਦੇ ਨਾਲ ਹੋਵੇ ਤਾਂ ਯਕੀਨਨ ਹੀ ਪੂਰਾ ਦਿਨ ਵਧੀਆ ਲੰਘੇਗਾ। ਸੋ ਮੁੱਕਦੀ ਗੱਲ ਇਹ ਹੈ ਕਿ ਆਪਾਂ ਆਪਣੇ ਮਨ ਨੂੰ ਦਿਨ ਨੂੰ ਸੋਹਣੇ ਸੁਭਾਅ ਵਾਲਾ ਤੇ ਆਪਣੇ ਦਿਨ ਦੀ ਸ਼ੁਰੂਆਤ ਖਿੜੇ ਮੱਥੇ ਕਰਨੀ ਹੈ। ਉੱਠਦਿਆਂ ਸਾਰ ਪਰਮਾਤਮਾ ਦਾ ਨਾਮ ਜਪਣਾ, ਮਾਲਕ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰਨਾ ਹੈ ਤੇ ਆਪਣੇ ਲਈ ਅਰਦਾਸ ਬੇਨਤੀ ਕਰਨੀ ਹੈ ਤੇ ਸਾਰੇ ਦੁੱਖ ਦੂਰ ਹੋ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।